ਪਿੰਡ ਬਹਾਨੀ ਦੇ ਦੇ ਸਰਪੰਚ ਨੇ ਭਿੰਦਾ ਬਲਵਿੰਦਰ ਸਿੰਘ, ਉਹਦੇ ਗੋਲੀਆਂ ਚੱਲੀਆਂ ਸੀ। ਉਹ ਬੰਦੇ ਦੀ ਪਛਾਣ ਕੀਤੀ ਤੇ ਟਰੈਕਿੰਗ ਅਸਰ ਨਾਲ, ਉਹ ਬੰਦਿਆਂ ਦੀ ਫੋਟੋਆਂ ਨਾਲ, ਖੁਫੀਆ ਫੋਟੋਆਂ ਨਾਲ ਅਸੀਂ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਜੀ ਤੇ ਉਹਦੀ ਸਹਾਇਤਾ ਦੇ ਨਿਸ਼ਾਨਦੇਹੀ ਦੇ ਦੂਸਰੇ ਵਿਅਕਤੀ ਆਪਾਂ ਗ੍ਰਿਫਤਾਰ ਕੀਤਾ ਜੀ।
ਇਹਨਾਂ ਦੇ ਵਿੱਚੋਂ ਇੱਕ ਹੈ ਗਗਨਦੀਪ ਗੱਗੀ, ਮਲਕਪੁਰ ਪੀਐਸ ਰਾਵਲਪਿੰਡੀ ਦਾ ਵਾਸੀ ਹੈ ਤੇ ਦੂਸਰਾ ਨਵਨੀਤ ਸਿੰਘ ਏਲੀਅਸ ਸਨੀ, ਇਹ ਵੀ ਥਾਣੇ ਰਾਵਲਪਿੰਡੀ ਦੇ ਏਰੀਆ ਦਾ ਰਹਿਣ ਵਾਲਾ ਹੈ।
ਗੋਲੀਆਂ ਮਾਰਨ ਤਾਂ ਡਰਾਉਣਾ ਸੀ ਇਹਨਾਂ ਦਾ, ਡਰਾਉਣਾ ਸੀ, ਇੱਕ ਮਾਹੌਲ ਦਹਿਸ਼ਤ ਪੈਦਾ ਕਰਨਾ ਸੀ।
ਡਰਾਵਾ ਪਾਉਣਾ।
ਮੇਰੇ ਪਿੰਡ ਰਾਵਲਪਿੰਡੀ ਵਿੱਚ ਅਠੱਤੀ ਪਿੰਡ ਆ, ਅਠੱਤੀਆਂ ਪਿੰਡਾਂ ਤੋਂ ਬਾਈ ਪੰਚਾਇਤਾਂ ਨੇ ਮੈਨੂੰ ਲਿਖ ਕੇ ਦਿੱਤਾ, ਮਤਾ ਪਾਤਾ ਕਿ ਸਾਡਾ ਪਿੰਡ ਨਸ਼ਾ ਮੁਕਤ ਹੈ। ਜੇ ਕੋਈ ਨਸ਼ਾ ਕਰਦਾ ਤੇ ਉਹਦਾ ਇਲਾਜ ਪੰਜਾਬ ਸਰਕਾਰ ਫ੍ਰੀ ਕਰਦੀ ਆ, ਮੈਂ ਖੁਦ ਸੈਂਟਰ ਲੈ ਕੇ ਜਾਊਂਗਾ ਤੇ ਜੇ ਕੋਈ ਕਾਬੂ ਆ ਗਿਆ ਉਹ ਤੇ ਮੁਕੱਦਮਾ ਦਰਜ ਹੋਊਗਾ।
ਰੋਹਿਤ ਵਰਮਾ ਏਲੀਅਸ ਰਾਜ ਵਰਮਾ, ਇਹਨੂੰ ਪੁਲਿਸ ਵੱਲੋਂ ਐਪਰੀਹੈਂਡ ਕੀਤਾ ਗਿਆ ਹੈ ਤੇ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਪਿਸਟਲ ਤੇ ਚਾਰ ਜ਼ਿੰਦਾ ਰਾਉਂਡ ਇਹਦੇ ਵਿੱਚ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਹਨ। ਸਾਡੇ ਫਗਵਾੜਾ, ਜਲੰਧਰ, ਲੁਧਿਆਣਾ ਦੇ ਏਰੀਆ ਦੇ ਵਿੱਚ ਇਹਨਾਂ ਦੇ ਗਿਰੋਹ ਵੱਲੋਂ ਕਈ ਵਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਤੇ ਹੋਰ ਵੀ ਕਈ ਕੇਸਿਸ ਦੇ ਵਿੱਚ ਇਹਨਾਂ ਇਹ ਲੋਕ ਨਾਮਜ਼ਦ ਰਹੇ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਕਪੂਰਥਲਾ ਪੁਲਿਸ ਦਾ ਇੱਕ ਵੱਡੀ ਕਾਮਯਾਬੀ ਲੱਗੀ, ਕਿਉਂਕਿ ਅ, ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ, ਲੇਕਿਨ ਉੱਥੇ ਹੀ ਹੁਣ ਪੰਜਾਬ ਪੁਲਿਸ ਨੇ ਵੀ ਆਪਣਾ ਸ਼ਿਕੰਜਾ ਪੂਰਾ ਕੱਸਿਆ ਹੋਇਆ। ਸਾਡੇ ਨਾਲ ਦੇਖ ਸਕਦੇ ਹੋ ਇਸ ਸਮੇਂ ਅ, ਸਬ ਇੰਸਪੈਕਟਰ ਖੜੇ ਹੋਏ ਨੇ ਮੇਜਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡੀ ਕਾਮਯਾਬੀ, ਜਿਨ੍ਹਾਂ ਦੇ ਵੱਲੋਂ ਸਰਪੰਚ ਸਾਹਿਬ ਨੇ ਅ, ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਡੇਅਰੀ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੇ। ਹੁਣ ਇਸ ਸਮੇਂ ਉਹ ਪੁਲਿਸ ਦੀ ਹਿਰਾਸਤ ਵਿੱਚ ਹੈ। ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ।
ਧੰਨਵਾਦ ਜੀ, ਧੰਨਵਾਦ।
ਬਹੁਤ ਵਧੀਆ ਤੁਸੀਂ ਡਿਊਟੀ ਨਿਭਾ ਰਹੇ ਹੋ, ਕਿਉਂਕਿ ਜਦੋਂ ਪ੍ਰਸ਼ਾਸਨ ਆਪਣੀ ਅ, ਬਖੂਬੀ ਡਿਊਟੀ ਨਿਭਾਉਂਦਾ ਹੈ ਤੇ ਆਮ ਲੋਕ ਜਿਹੜੇ ਨਾ ਉਹ ਬੇਫਿਕਰੇ ਹੋ ਜਾਂਦੇ ਕਿ ਨਹੀਂ ਠੀਕ ਹੈ, ਸਾਡੇ ਕੋਲ ਪ੍ਰਸ਼ਾਸਨ ਹੈਗਾ। ਫਸਟ ਆਫ ਆਲ ਤਾਂ ਮੈਂ ਗੱਲ ਕਰਾਂਗਾ ਕਿ ਅ, ਇਸ ਨੂੰ ਤੁਸੀਂ ਟਰੇਸ ਕਿਵੇਂ ਕੀਤਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ। ਨੋ ਡਾਊਟ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਐਨਕਾਊਂਟਰਸ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ, ਤੇ ਇਸ ਕੇਸ ਨੂੰ ਤੁਸੀਂ ਕਿਵੇਂ ਅ, ਪੂਰਾ ਚਲਾਇਆ ਜੀ?
ਦੇਖੋ ਜੀ, ਪੰਦਰਾਂ ਦਸ ਵੀਹ ਸੌ ਪੱਚੀ ਨੂੰ ਸੁਬਾਹ ਵਕਤ ਕਰੀਬ ਇੱਕ ਵੱਜ ਕੇ ਅਠੱਤੀ ਮਿੰਟ ਦੇ ਪਿੰਡ ਬਹਾਨੀ ਦੇ ਦੇ ਸਰਪੰਚ ਨੇ ਭਿੰਦਾ ਬਲਵਿੰਦਰ ਸਿੰਘ, ਉਹਦੇ ਗੋਲੀਆਂ ਚੱਲੀਆਂ ਸੀ, ਜਦ ਕਿ ਉਸ ਨੂੰ ਨਹੀਂ ਪਤਾ ਲੱਗਾ ਸੀ।
ਹੂੰ ਹੂੰ
ਜਦੋਂ ਉਹਦੀ ਦੁੱਧ ਦੀ ਡੈਰੀ ਆ ਤੇ ਲੋਕੀ ਦੁੱਧ ਪਾਉਣ ਵਾਸਤੇ ਆਏ, ਫਿਰ ਉਹਨੂੰ ਪਤਾ ਲੱਗਾ ਕਿ ਇੱਥੇ ਗੋਲੀਆਂ ਨਿਸ਼ਾਨ ਆ। ਜੋ ਸਾਨੂੰ ਸਾਨੂੰ ਇਤਲਾਹ ਦਿੱਤੀ, ਅਸੀਂ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ, ਤੁਸੀਂ ਪੁਲਿਸ ਪਾ- ਪਹੁੰਚੇ ਉੱਥੇ, ਅਸੀਂ ਫਿਰ ਉੱਥੇ ਮੁਕੱਦਮਾ ਦਰਜ ਕੀਤਾ, ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕੀਤੀ, ਉਹ ਜੋ ਉਹਨਾਂ ਦੀ ਫੋਟੋ ਆਈ ਵਿੱਚ ਕੈਮਰੇ 'ਚ, ਉਹ ਬੰਦੇ ਦੀ ਪਛਾਣ ਕੀਤੀ ਤੇ ਟਰੈਕਿੰਗ ਅਸਰ ਨਾਲ, ਉਹ ਬੰਦਿਆਂ ਦੀ ਫੋਟੋਆਂ ਨਾਲ, ਖੁਫੀਆ ਫੋਟੋਆਂ ਨਾਲ ਅਸੀਂ ਇੱਕ ਵਿਅਕਤੀ ਗ੍ਰਿਫਤਾਰ ਕਰ ਲਿਆ ਜੀ ਤੇ ਉਹਦੀ ਸਹਾਇਤਾ ਦੇ ਨਿਸ਼ਾਨਦੇਹੀ ਦੇ ਦੂਸਰੇ ਵਿਅਕਤੀ ਆਪਾਂ ਗ੍ਰਿਫਤਾਰ ਕੀਤਾ ਜੀ।
ਅ, ਇੱਕ ਜਾਂ ਪਹਿਲੇ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਕੋਈ ਹੈਗਾ ਜੀ?
ਹਾਂਜੀ, ਜੋ ਗਗਨ ਗਗਨਦੀਪ ਸਿੰਘ ਗੱਗੀ ਆ, ਪਿੰਡ ਮਲਕਪੁਰ ਦਾ, ਇਹਦੇ ਪਹਿਲਾਂ ਹੀ ਮੁਕੱਦਮੇ ਆ ਤਿੰਨ ਸੌ ਉਨਾਸੀ ਦੇ, ਤਿੰਨ ਸੌ ਛੱਬੀ ਦੇ, ਤਿੰਨ ਮੁਕੱਦਮੇ ਦਰਜ ਤੇ ਤੇ ਇਹ ਕਾਫੀ ਭੱਜਿਆ ਹੋਇਆ ਸੀ ਕਿਉਂਕਿ ਇਹ ਆਪਣੀਆਂ ਹੀ ਤਰੀਕਾਂ ਤੋਂ ਮਿਸ ਹੋ ਜਾਂਦਾ ਸੀ।
ਜੀ। ਹੂੰ ਹੂੰ
ਇਹਨੂੰ ਪਤਾ ਲੱਗਿਆ ਸੀ ਕਿ ਪੁਲਿਸ ਮੇਰਾ ਪਿੱਛਾ ਕਰ ਰਹੀ ਆ, ਤੇ ਤੁਹਾਡੇ ਸਹਿਯੋਗ ਨਾਲ, ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਜੀ।
ਜੀ ਜੀ ਜੀ
ਬਿਲਕੁਲ ਸੀ ਜੀ, ਉਹ ਉਹਨਾਂ ਦੋ ਦੋ ਨੌਜਵਾਨਾਂ ਨੇ ਜੋ ਫਾਇਰਿੰਗ ਕੀਤੀ ਸੀ, ਉਹ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਅਸੀਂ ਮੋਟਰਸਾਈਕਲ ਵੀ ਕਬਜ਼ਾ ਪੁਲਿਸ ਲੈ ਲਿਆ ਜੀ ਤੇ ਬੰਦੇ ਉਹਨਾਂ ਦੀ ਵੀਡੀਓ ਉਹਨਾਂ ਨੂੰ ਦਿਖਾਤਾ ਮਦਈਆਂ ਨੂੰ, ਉਹਨਾਂ ਦੀ ਪਛਾਣ ਕੀਤੀ ਕਿ ਇਹੀ ਬੰਦੇ ਆ।
ਹੂੰ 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 ਇਹ ਕਿ ਕਿਵੇਂ ਟਰੇਸ ਕਿਵੇਂ ਹੋਇਆ ਜੀ, ਦੱਸ ਸਕਦੇ ਹੋ ਕੁਛ?
ਹਾਂ ਸਰ, ਇਹ ਸਾਰੀ ਨਾ ਸੀਸੀਟੀਵੀ ਕੈਮਰੇ ਤੇ ਉਹਦੀ ਅਸੀਂ ਜੰਪ ਚੁਕਾਇਆ ਸੀ, ਜੰਪ 'ਚ ਜਿਹੜੇ ਨੰਬਰ ਆਏ ਸੀ, ਉਹਨਾਂ ਨੰਬਰ ਦਾ ਅਸੀਂ ਪਿੱਛਾ ਕੀਤਾ ਜੀ ਤੇ ਫਿਰ ਉਹ ਜਦੋਂ ਦੇਖਿਆ ਕਿ ਵਾਕਿਆ ਬੰਦੇ ਇਹੀ ਆ, ਫਿਰ ਪਿੱਛਾ ਕਰਕੇ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ।
ਹੂੰ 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 ਗੋਲੀਆਂ ਮਾਰਨ ਦਾ ਕਾਰਨ ਕੀ ਸਾਹਮਣੇ ਆਇਆ ਜੀ?
ਗੋਲੀਆਂ ਮਾਰਨ ਤਾਂ ਡਰਾਉਣਾ ਸੀ ਉਹਨਾਂ ਦਾ, ਡਰਾਉਣਾ ਸੀ, ਇੱਕ ਮਾਹੌਲ ਦਹਿਸ਼ਤ ਪੈਦਾ ਕਰਨਾ ਸੀ ਦੁਨੀਆ 'ਚ।
ਡਰਾਵਾ ਪਾਉਣਾ। ਅੱਛਾ।
ਪਹਿਲਾਂ ਅਸੀਂ ਅਮਰੀਕ ਸਿੰਘ ਤੇ ਬਹਾਨੀ ਦੇ ਨੁੱਕ ਦੇ ਤੋਂ ਨੇ ਗੋਲੀਆਂ ਚਲਾਈਆਂ ਸੀ, ਅਸੀਂ ਉਹ ਵੀ ਬੰਦੇ ਗ੍ਰਿਫਤਾਰ ਕਰ ਲਏ ਸੀ ਤੇ ਇਹ ਉਹਦੇ ਨਾਲ ਗੈਰ ਨਾਲ ਹੁੰਦਾ ਸੀ ਤੇ ਸਰ ਇਹਨੂੰ ਡਰਾਉਣ ਵਾਸਤੇ ਫਾਇਰ ਕੀਤੀ ਹੋਈ ਜੀ।
ਹੂੰ ਹੂੰ ਜੀ। ਕੋਈ ਕੋਈ ਐਕਸਟੋਰਸ਼ਨ ਮਨੀ ਵਗੈਰਾ ਕੁਛ ਉਹਨਾਂ ਕੋਲ ਪੈਸੇ ਪੂਸੇ ਮੰਗ ਮ- ਮੰਗ ਕੀਤੀ ਗਈ ਹੈ ਇੱਦਾਂ ਦਾ ਕੁਛ?
ਪੈਸੇ ਨਹੀਂ ਮੰਗ ਕੀਤੇ, ਪਰ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਆ ਉਹ ਦੱਸਦੇ ਕਿ ਸਾਨੂੰ ਪੰਦਰਾਂ ਹਜ਼ਾਰ ਰੁਪਏ ਮਿਲਣਾ ਸੀ ਫਾਇਰਿੰਗ ਕਰਦਾ।
ਹਾਂ। ਅੱਛਾ, ਕਿਸੇ ਵੱਲੋਂ ਕਿਹਾ ਗਿਆ ਸੀਗਾ?
ਹਾਂਜੀ।
ਤੇ ਇਹਨਾਂ ਦਾ ਕੌਣ ਸਰਪ੍ਰਸਤ ਸੀਗਾ, ਉਹ ਪਤਾ ਲੱਗਿਆ ਜੀ ਕੁਛ?
ਹਾਂਜੀ, ਉਹ ਪਤਾ ਕੀਤਾ ਜੀ, ਸਾਡੇ ਤਫਤੀਸ਼ ਦਾ ਮੁੱਦਾ ਜੀ।
ਜੀ ਸਾਹਿਬ, ਜਿਵੇਂ ਹੁਣ ਨਸ਼ਾ ਵੀ ਜਿਹੜਾ ਪੰਜਾਬ ਦੇ ਵਿੱਚ, ਸੂਬੇ 'ਚ ਬਹੁਤ ਜ਼ਿਆਦਾ ਵਾਧਾ ਨਜ਼ਰ ਆ ਰਿਹਾ, ਹਾਲਾਂਕਿ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਪੂਰਾ ਕਦਮ ਚੱਕ ਰਿਹਾ, ਲੇਕਿਨ ਤੁਸੀਂ ਜੇ ਆਪਣੇ ਇਲਾਕੇ ਦੀ ਗੱਲ ਕਰ ਲਈਏ, ਅਸੀਂ ਫਗਵਾੜੇ ਦੀ ਗੱਲ ਕਰ ਲਈ, ਤਾਂ ਉਸ ਜ਼ਮੀਨੀ ਪੱਧਰ ਦਾ ਕਿਵੇਂ ਦੇਖ ਰਹੇ, ਜ਼ਮੀਨੀ ਪੱਧਰ ਨੂੰ ਕਿਵੇਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਕਿੰਨਾ ਕੁ ਨਸ਼ਾ ਹੁਣ ਵਿਕ ਰਿਹਾ ਜਾਂ ਕਿੰਨੇ ਕੁ ਜਿਹੜੇ ਨਸ਼ਾ ਸਪਲਾਇਰ ਉਹ ਫੜੇ ਜਾ ਰਹੇ ਨੇ?
ਦੇਖੋ ਸੀਮਾ ਜੀ, ਮੇਰੇ ਪਿੰਡ ਰਾਵਲਪਿੰਡੀ ਵਿੱਚ ਅਠੱਤੀ ਪਿੰਡ ਆ, ਅਠੱਤੀਆਂ ਪਿੰਡਾਂ ਤੋਂ ਬਾਈ ਪੰਚਾਇਤਾਂ ਨੇ ਮੈਨੂੰ ਲਿਖ ਕੇ ਦਿੱਤਾ, ਮਤਾ ਪਾਤਾ ਕਿ ਸਾਡਾ ਪਿੰਡ ਨਸ਼ਾ ਮੁਕਤ ਹੈ।
ਹੂੰ ਹੂੰ ਅੱਛਾ ਜੀ।
ਉਹਨਾਂ ਨੇ ਕਿਹਾ ਕਿ ਜੇ ਕੋਈ ਹੋਊਗਾ ਅਸੀਂ ਤੁਹਾਨੂੰ ਪੇਸ਼ ਕਰਾਵਾਂਗੇ।
ਹੂੰ ਹੂੰ
ਮੈਂ ਵੀ ਉਹਨਾਂ ਨੂੰ ਕਿਹਾ ਹੋਇਆ ਕਿ ਦੇਖ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਜੇ ਕੋਈ ਨਸ਼ਾ ਕਰਦਾ ਤੇ ਉਹਦਾ ਇਲਾਜ ਪੰਜਾਬ ਸਰਕਾਰ ਫ੍ਰੀ ਕਰਦੀ ਆ, ਮੈਂ ਖੁਦ ਸੈਂਟਰ ਲੈ ਕੇ ਜਾਊਂਗਾ ਤੇ ਜੇ ਕੋਈ ਕਾਬੂ ਆ ਗਿਆ ਉਹ 'ਤੇ ਮੁਕੱਦਮਾ ਦਰਜ ਹੋਊਗਾ।
ਹੂੰ
ਤਾਂ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਫਿਰ ਦੱਸਾਂ, ਅਠੱਤੀ ਪਿੰਡੋਂ ਬਾਈ ਪਿੰਡ ਨਸ਼ਾ ਮੁਕਤ ਮੇਰੇ ਜੀ ਤੇ ਮੈਂ ਇੱਕ ਸੌ ਸੱਤਰ ਬੰਦੇ ਜੋ ਮੈਂ ਆਪਣੇ ਆਪਣੇ ਨਸ਼ਾ ਛੁਡਾਊ ਸੈਂਟਰ ਜਮ੍ਹਾਂ ਕਰਾਏ ਨੇ, ਉਹਨਾਂ ਦੇ ਵਿੱਚੋਂ ਸੌ ਬੰਦਿਆਂ ਦੇ ਪਰਿਵਾਰ ਆ ਦੇ ਬਿਲਕੁਲ ਡਾਕਟਰ ਸਾਹਿਬ ਨੇ ਉਹਨਾਂ ਨੂੰ ਨਸ਼ਾ ਮੁਕਤ ਕਹਿ ਤਾ, ਉਹਦੀ ਡੋਪ ਟੈਸਟ ਰਿਪੋਰਟ ਨੈਗੇਟਿਵ ਆਈ ਆ।
ਹੂੰ ਹੂੰ ਜੀ ਹੂੰ
ਉਹਨਾਂ ਦੇ ਪਰਿਵਾਰ ਮੈਨੂੰ ਤਾਂ ਅਸੀਸਾਂ ਨਾਲ ਨਾਲ ਮੇਰੇ ਅਫਸਰ ਸਾਹਿਬਾਨਾਂ ਨੂੰ, ਪੰਜਾਬ ਸਰਕਾਰ ਨੂੰ ਹਦਾਇਤਾਂ ਦਿੰਦੀ ਅਸੀਸਾਂ ਕਿ ਉਹਨਾਂ ਦੇ ਬੱਚਿਆਂ ਦੀ ਜਵਾਨੀ ਬਚ ਗਈ ਜੀ।
ਜੀ ਜੀ। ਜਿਹੜੇ ਬਾਕੀ ਪਿੰਡ ਹੋਣਗੇ, ਸਰਪੰਚ ਜਿਹੜੇ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ? ਕਿਹਾ ਕਿ ਮੇਰੇ ਕਈ ਪਿੰਡਾਂ ਵਾਲਿਆਂ ਨੇ ਮੈਨੂੰ ਲਿਖ ਕੇ ਦਿੱਤਾ ਕਿ ਸਾਡੇ ਪਿੰਡ ਨਸ਼ਾ ਮੁਕਤ ਹੋ ਗਏ ਆ, ਕਿਉਂਕਿ ਅਸੀਂ ਇਹੀ ਚਾਹੁੰਦੇ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਨੂੰ ਕਿਵੇਂ ਕਰ ਸਕਦੇ, ਕੋਈ ਇਹੋ ਜਿਹੀ ਅਪੀਲ ਤੁਸੀਂ ਕਰਨਾ ਚਾਹੋ ਜੀ?
ਜੋ ਕਿ ਪੰਜਾਬ ਦੇ ਜਨਤਾ ਨੂੰ ਮੇਰੀ ਇਹੀ ਬੇਨਤੀ ਆ ਕਿ ਕੋਈ ਮੁਹਿੰਮ, ਕੋਈ ਵੀ ਯੁੱਧ ਬਗੈਰ ਪ੍ਰਭੂ ਦੀ ਸਹਾਇਤਾ ਤੋਂ ਹੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਦੇਸ਼ ਆਜ਼ਾਦ ਹੋਇਆ ਸੀ ਉਦੋਂ ਬੱਚੇ ਬੱਚੇ ਮਨ 'ਚ ਇਹ ਸੀ ਕਿ ਅਸੀਂ ਆਜ਼ਾਦੀ ਲੈਣੀ ਆ।
ਹੂੰ ਹੂੰ ਜੀ।
ਇਸੇ ਤਰ੍ਹਾਂ ਪਿੰਡਾਂ 'ਚ ਇੱਕ ਮੈਂ ਲਹਿਰ ਪੈਦਾ ਕਰ ਰਿਹਾ, ਬੱਚਾ ਬੱਚਾ ਮੈਨੂੰ ਦੱਸ ਰਿਹਾ ਕਿ ਜੀ ਮੇਰਾ ਪਾਪਾ ਇਹ ਨਸ਼ਾ ਕਰਦਾ, ਇਹ ਦਵਾ ਕਰਾ ਦਿਓ।
ਹੂੰ
ਇਸ ਤਰ੍ਹਾਂ ਬੱਚੇ ਦੇ ਮਨ 'ਚ ਇਹ ਪੈਦਾ ਹੋ ਜਾਊਗਾ ਕਿ ਮੈਂ ਆਪਣੇ ਬਾਪ ਮਾਂ ਬਾਪ ਨੂੰ ਜੋ ਉਹਨਾਂ ਨੂੰ ਕੋਈ ਮੁਸ਼ਕਲ ਹੁੰਦੀ ਮੈਨੂੰ ਦੱਸਦੇ ਆ, ਜੇ ਕੋਈ ਬਾਪ ਨਸ਼ਾ ਕਰਦਾ ਮੈਨੂੰ ਦੱਸਦੇ, ਮੈਂ ਉਹਨਾਂ ਨੂੰ ਦਵਾ ਕਰਾ ਕਰਾਉਂਦਾ ਜੀ।
ਹੂੰ
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਬੁਹਾਨੀ ਪਿੰਡ ਦੇ ਵਿੱਚ ਅ, ਇੱਕ ਫਾਇਰ ਦਾ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਉੱਥੇ ਦੇ ਸਰਪੰਚ ਦੇ ਘਰ ਦੇ ਬਾਹਰ ਅ, ਗੋਲੀਆਂ ਚਲਾ ਕੇ ਨੌਜਵਾਨ ਫਰਾਰ ਹੋ ਗਏ ਸਨ। ਇਸ ਕੇਸ ਨੂੰ ਪੁਲਿਸ ਦੇ ਵੱਲੋਂ ਟਰੇਸ ਕਰ ਲਿਆ ਗਿਆ ਹੈ ਤੇ ਜਿਹੜੇ ਲੋਕ ਇੱਥੇ ਦੋ ਕੀ ਲੋਕ ਗੋਲੀਆਂ ਚਲਾ ਕੇ ਗਏ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਇੱਕ ਹੈ ਗਗਨਦੀਪ ਗੱਗੀ, ਮਲਕਪੁਰ ਪੀਐਸ ਰਾਵਲਪਿੰਡੀ ਦਾ ਵਾਸੀ ਹੈ, ਤੇ ਦੂਸਰਾ ਨਵਨੀਤ ਸਿੰਘ ਏਲੀਅਸ ਸਨੀ, ਇਹ ਵੀ ਥਾਣੇ ਰਾਵਲਪਿੰਡੀ ਦੇ ਏਰੀਆ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਵਾਰਦਾਤ ਦੇ ਵਿੱਚ ਯੂਜ਼ ਹੋਇਆ ਬਾਈਕ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ। ਇੱਕ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਫਗਵਾੜਾ ਵਿਖੇ ਈਸਟਵੁੱਡ ਵਿਲੇਜ ਹੈ ਜਿਹੜਾ, ਉੱਥੇ ਕੁਝ ਚਾਰ ਪੰਜ ਲੜਕਿਆਂ ਦੇ ਗਿਰੋਹ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਉੱਥੇ ਇੱਕ ਸਿਕਿਉਰਿਟੀ ਗਾਰਡ ਜਿਹੜਾ ਤੈਨਾਤ ਸੀ, ਉਹਨੂੰ ਗੋਲੀ ਲੱਗੀ ਸੀ, ਜਿਹਦਾ ਕਿ ਬਾਅਦ ਵਿੱਚ ਇੰਜਰੀਜ਼ ਨੂੰ ਉਹ ਸਸਟੇਨ ਕਰ ਗਿਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਘਟਨਾ ਕਾਫੀ ਸਨਸਨੀਖੇਜ਼ ਸੀ ਤੇ ਇਸ ਵਿੱਚ ਮੈਕਸਿਮਮ ਅਰੈਸਟ ਪੁਲਿਸ ਵੱਲੋਂ ਆਲਰੇਡੀ ਕੀਤੀਆਂ ਗਈਆਂ ਸੀ। ਇਹਦੇ ਵਿੱਚ ਜਿਹੜਾ ਕੀ ਪਰਸਨ ਹੈ, ਉਹ ਹੱਲੇ ਤੱਕ ਉਹਦੀ ਅਰੈਸਟ ਪੈਂਡਿੰਗ ਸੀ ਤੇ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਰੋਹਿਤ ਵਰਮਾ ਏਲੀਅਸ ਰਾਜ ਵਰਮਾ, ਇਹਨੂੰ ਪੁਲਿਸ ਵੱਲੋਂ ਐਪਰੀਹੈਂਡ ਕੀਤਾ ਗਿਆ ਹੈ ਤੇ ਇੱਕ ਬੱਤੀ ਬੋਰ ਦਾ ਕੰਟਰੀ ਮੇਡ ਪਿਸਟਲ ਤੇ ਚਾਰ ਜ਼ਿੰਦਾ ਰਾਉਂਡ ਇਹਦੇ ਵਿੱਚ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਹਨ ਤੇ ਇਹਨਾਂ ਦੇ ਹੋਰ ਵੀ ਸਾਥੀਆਂ ਦੀ ਭਾਲ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਜੋ ਇਸ ਇਨਸੀਡੈਂਟ ਦੇ ਵਿੱਚ ਚਾਹੇ ਨਾ ਇਨਵੋਲਵ ਹੋਣ, ਜਿਨ੍ਹਾਂ ਕਰਕੇ ਇਹਨਾਂ ਸਾਡੇ ਫਗਵਾੜਾ, ਜਲੰਧਰ, ਲੁਧਿਆਣਾ ਦੇ ਏਰੀਆ ਦੇ ਵਿੱਚ ਇਹਨਾਂ ਦੇ ਗਿਰੋਹ ਵੱਲੋਂ ਕਈ ਵਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਤੇ ਹੋਰ ਵੀ ਕਈ ਕੇਸਿਸ ਦੇ ਵਿੱਚ ਇਹਨਾਂ ਇਹ ਲੋਕ ਨਾਮਜ਼ਦ ਰਹੇ।
ਮੈਮ, ਕਿੰਨੀਆਂ ਗੋਲੀਆਂ ਇਹਨਾਂ ਨੇ ਚਲਾਈਆਂ ਸੀ ਉੱਥੇ?
ਉੱਥੇ ਇਸ- ਉਸ ਵੇਲੇ ਦੋ ਫਾਇਰ ਹੋਏ ਸੀ ਤੇ ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਇੱਕ ਸਿਕਿਉਰਿਟੀ ਗਾਰਡ ਦੇ ਗੋਲੀ ਲੱਗੀ ਸੀ।
ਮੈਮ, ਕਿੰਨੇ ਸਮੇਂ ਬਾਅਦ ਫੜਿਆ ਗਿਆ ਜੀ ਇਹ?
ਇਹ ਫੜਿਆ ਗਿਆ ਜੀ ਦੋ ਮਹੀਨੇ ਬਾਅਦ। ਬਾਕੀ ਇਹਨਾਂ ਦੇ ਜਿੰਨੇ ਸਾਥੀ ਸੀ, ਇਹ ਉਦੋਂ ਹੀ ਨਾਲ ਦੀ ਨਾਲ ਪੁਲਿਸ ਵੱਲੋਂ ਅਰੈਸਟ ਕਰ ਲਏ ਗਏ ਸੀ।
ਮੈਮ, ਕਿੱਥੇ ਰਿਹਾ ਦੋ ਮਹੀਨੇ?
ਇਹਨੇ ਇਸ ਤੋਂ ਬਾਅਦ ਕੁੱਲੂ ਦੇ ਵਿੱਚ ਵੀ ਵਾਰਦਾਤ ਕੀਤੀ ਹੈ ਤੇ ਆਪਣੇ ਏਰੀਆ ਦੇ ਅਹ, ਇਹ ਹਿਮਾਚਲ ਵੱਲ ਕਾਫੀ ਰਿਹਾ ਤੇ ਹਰਿਆਣਾ, ਦਿੱਲੀ, ਕਾਫੀ ਜਗ੍ਹਾ ਤੋਂ ਘੁੰਮ ਫਿਰ ਕੇ ਪੁਲਿਸ ਤੋਂ ਦੌੜਿਆ ਹੋਇਆ ਸੀ ਤੇ ਫਾਈਨਲੀ ਅਸੀਂ ਇਹਨੂੰ ਹਿਮਾਚਲ ਤੋਂ ਅਰੈਸਟ
ਜਿਹੜਾ ਕੋਲ ਪਿਸਟਲ ਫੜਿਆ ਗਿਆ ਜੀ, ਮੈਮ, ਇਹ ਕੀ ਮਤਲਬ ਕਿੱਥੋਂ ਲੈ ਕੇ ਆਏ ਸੀ ਤੇ ਕਿੰਨੇ ਰੌਂਦ ਬਰਾਮਦ ਹੋਏ?
ਮੈਮ, ਕਿੱਥੇ ਦੇ ਰਹਿਣ ਵਾਲੇ ਨੇ?
ਇਹ ਸਾਰਾ ਹਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਕਿ ਕਿੱਥੋਂ ਲੈ ਕੇ ਆਏ। ਇੱਕ ਕੰਟਰੀ ਮੇਡ ਪਿਸਟਲ ਹੈ ਤੇ ਇਹਦੇ ਨਾਲ ਚਾਰ ਜ਼ਿੰਦਾ ਰੌਂਦ ਬਰਾਮਦ ਕੀਤੇ।